ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਇੱਥੇ ਫਿਰੋਜ਼ਪੁਰ ਦੇ ਅਲੀਕੇ ਰੋਡ ਦੇ ਉੱਪਰ, ਜਿੱਥੇ ਕੁਝ ਇੱਕ ਅੱਧਾ ਮਹੀਨਾ ਪਹਿਲਾਂ ਦੀ ਗੱਲ ਹੈ, ਜਦੋਂ ਬਹੁਤ ਤੇਜ਼ ਬਾਰਿਸ਼ਾਂ ਸੀਗੀਆਂ ਤੇ ਇੱਕ ਮਾਤਾ ਦੇ ਘਰ ਦੀ ਛੱਤ ਜਿਹੜੀ ਹੈ ਉਹ ਮੀਂਹ ਕਾਰਨ ਡਿੱਗ ਗਈ ਸੀ, ਕਿਉਂਕਿ ਹਾਲਾਤ ਜਿਹੜੇ ਘਰ ਦੇ ਬਹੁਤ ਮਾੜੇ ਸੀਗੇ। Sach Haq Di Awaz ਦੇ ਉੱਪਰ ਇਹ ਖਬਰ ਅਸੀਂ ਨਸ਼ਰ ਕੀਤੀ ਸੀਗੀ ਔਰ ਨਸ਼ਰ ਕਰਨ ਤੋਂ ਬਾਅਦ ਜਿਹੜੀ ਹੈ ਉਹ ਕਈ ਜਗ੍ਹਾ ਲੋਕਾਂ ਨੇ ਵੀ ਇਹ ਖਬਰ ਦੇਖੀ ਹੈ। ਉਹਦੇ ਨਾਲ ਨਾਲ ਖਬਰ ਜਿਹੜੀ ਹੈ ਉਹ ਕਈ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਵੀ ਦੇਖੀ ਹੈ। ਔਰ ਤੁਹਾਨੂੰ ਪਹਿਲੇ ਸਾਰੀ ਗੱਲਬਾਤ ਤੋਂ ਵੀ ਪਹਿਲਾਂ ਇੱਕ ਚੀਜ਼ ਦਿਖਾਉਂਦੇ ਹਾਂ ਕਿ ਇਹ ਹੈ ਉਹ ਘਰ ਜਿੱਥੇ ਇੱਕ ਬਜ਼ੁਰਗ ਮਾਤਾ, 80 ਸਾਲ ਦੀ ਮਾਤਾ ਸੀ, ਉਹ ਜਿਹੜੀ ਰਹਿ ਰਹੀ ਸੀ ਔਰ ਜਿਹਦੇ ਉੱਪਰ ਬਾਰਿਸ਼ਾਂ ਦੇ ਵਿੱਚ ਇਹ ਛੱਤ ਡਿੱਗ ਪਈ ਸੀ ਔਰ ਮਾਤਾ ਇਸ ਮਲਬੇ ਦੇ, ਜਿਹੜਾ ਤੁਸੀਂ ਮਲਬਾ ਦੇਖ ਰਹੇ ਹੋ, ਇਸ ਮਲਬੇ ਦੇ ਥੱਲੇ ਦੱਬੀ ਗਈ ਸੀ ਔਰ ਆਸ-ਪਾਸ ਦੇ ਲੋਕਾਂ ਦੀ ਮਦਦ ਦੇ ਨਾਲ ਇਹਨੂੰ ਮਾਤਾ ਨੂੰ ਕੱਢਿਆ ਗਿਆ ਔਰ ਇਹਨਾਂ ਦੀ ਇੱਕ ਨੂੰਹ ਸੀ, ਉਹ ਵੀ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਉਹ ਵੀ ਨਾਲ ਹੀ ਅੰਦਰ ਉਹਨੂੰ ਸੱਟਾਂ ਲੱਗੀਆਂ ਸੀ। ਇਹ ਦੂਸਰਾ ਕਮਰਾ ਜਿੱਥੇ ਪਰਿਵਾਰ ਇਸ ਟਾਈਮ ਗੁਜ਼ਾਰਾ ਕਰ ਰਿਹਾ। ਤੁਸੀਂ ਹਾਲਾਤ ਦੇਖ ਲਓ, ਇਹ ਵੀ ਕਮਰੇ ਦੀ ਜਿਹੜੀ ਛੱਤ ਹੈ ਉਹ ਵੀ ਡਿੱਗਣ ਵਾਲੀ ਹੈ ਔਰ ਇਹਨੂੰ ਸ਼ਤੀਰੀ ਜੇ ਉੱਪਰ ਬਾਲੇ ਨੇ ਉਹਨੂੰ ਘੁਣ ਲੱਗ ਚੁੱਕਾ ਹੈ ਔਰ ਉਹਦੀ ਜਿਹੜੀ ਮਿੱਟੀ ਹੈ ਉਹ ਥੱਲੇ ਕਿਰਦੀ ਹੈ। ਕੱਚਾ ਘਰ ਹੈ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਰਾਹੀਂ, ਕੱਚਾ ਘਰ ਹੈ, ਕੱਚਾ ਹੀ ਫਰਸ਼ ਹੈ ਔਰ ਹਾਲਾਤ ਜਿਹੜੇ ਘਰ ਦੇ ਉਹ ਬਹੁਤ ਮਾੜੇ ਨੇ। ਜਿਹੜੀ ਛੱਤ ਡਿੱਗਣ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਈਏ ਕਿ ਇਹ ਇਹਨਾਂ ਹਾਲਾਤਾਂ ਦੇ ਵਿੱਚ ਇੱਥੇ ਰਹਿ ਰਹੇ ਸੀ। ਤੰਬੂ ਲਾ ਕੇ ਇੰਨੀ ਗਰਮੀ ਦੇ ਵਿੱਚ ਇਹ ਪਰਿਵਾਰ ਇੱਥੇ ਆਪਣਾ ਵਸੇਰਾ ਕਰ ਰਿਹਾ ਸੀਗਾ। ਤੁਸੀਂ ਦੇਖੋ ਇੱਥੋਂ ਦੇ ਹਾਲਾਤ ਕਿੰਨੇ ਮਾੜੇ ਨੇ ਕਿ ਪਰਿਵਾਰ ਨੂੰ ਮਜਬੂਰਨ ਇਹਨਾਂ ਹਾਲਾਤਾਂ 'ਚ ਰਹਿਣਾ ਪਿਆ, ਕਿਉਂਕਿ ਇੱਕ ਜਿਹੜਾ ਆਦਮੀ ਹੈ ਉਹ ਵੀ ਬਿਮਾਰ ਹੈ। ਆਦਮੀ ਬਿਮਾਰ ਹੋਣ ਕਰਕੇ ਉਹ ਕੰਮ ਕਾਰ ਜ਼ਿਆਦਾ ਨਹੀਂ ਕਰ ਸਕਦਾ, ਜਿਸ ਕਰਕੇ ਦਿੱਕਤ ਪਰੇਸ਼ਾਨੀ ਜਿਹੜੀ ਹੈ ਉਹ ਜ਼ਿਆਦਾ ਆ ਗਈ। ਇੱਥੇ ਅੱਜ SSP ਫਿਰੋਜ਼ਪੁਰ ਪਹੁੰਚੇ, ਉਹਨਾਂ ਨੇ ਵੀ ਵੀਡੀਓ ਦੇਖੀ ਔਰ SSP ਫਿਰੋਜ਼ਪੁਰ ਪਹੁੰਚੇ। ਜਿਵੇਂ ਕਿ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ ਵੀ ਤੇ ਦੋ ਤਿੰਨ ਚਾਰ ਘਰ ਪਹਿਲਾਂ ਵੀ ਉਹਨਾਂ ਨੇ ਜਿਹੜੇ ਆ ਬਣਾਏ ਨੇ, ਛੱਤਾਂ ਉਹਨਾਂ ਦੀਆਂ ਵੀ ਡਿੱਗ ਚੁੱਕੀਆਂ ਸੀਗੀਆਂ, ਉਹਨਾਂ ਨੂੰ ਵੀ ਉਹਨਾਂ ਨੇ ਦੁਬਾਰਾ ਤੋਂ ਉਹਨਾਂ ਦਾ ਵਸੇਰਾ ਕੀਤਾ। ਔਰ ਇਸ ਤਰ੍ਹਾਂ ਹੀ ਅੱਜ SSP ਫਿਰੋਜ਼ਪੁਰ ਇਹਨਾਂ ਦੇ ਘਰ ਵੀ ਆਏ ਹੈ ਔਰ ਬਹੁਤ ਵਧੀਆ ਜਿਹੜੀ ਹੈ ਆਪਣੇ ਵੱਲੋਂ ਉਪਰਾਲਾ ਜਿਹੜਾ ਉਹਨਾਂ ਨੇ ਕੀਤਾ ਕਿ ਜਿਹੜੀ ਟਰੱਸਟ ਦੇ ਉਹ ਚੇਅਰਮੈਨ ਨੇ ਬਾਬਾ ਸ਼ੇਰ ਸ਼ਾਹ ਵਲੀ, ਉਹਨਾਂ ਤੇ ਚੇਅਰਮੈਨ ਨੇ ਤੇ ਉਹਨਾਂ ਨੇ ਉਹਨਾਂ ਵੱਲੋਂ ਹੀ ਅਨਾਉਂਸ ਕੀਤਾ ਕਿ ਅਸੀਂ ਇਸ ਮਾਤਾ ਦਾ, ਜਿਹੜੀ ਕਰੀਬ 70-80 ਸਾਲ ਉਮਰ ਜਿਹੜੀ ਦੱਸੀ ਜਾ ਰਹੀ ਹੈ, ਉਹ ਮਾਤਾ ਦਾ ਅਸੀਂ ਦੋ ਕਮਰੇ ਪਾ ਕੇ ਦਿਆਵਾਂਗੇ, ਨਾਲ ਜਿਹੜੀ ਹੈ ਰਸੋਈ ਦਾ ਵੀ ਇੰਤਜ਼ਾਮ ਕਰਾਂਗੇ। ਸਾਡੇ ਨਾਲ ਭੈਣ ਖੜੀ ਹੈ, ਉਹਨਾਂ ਨੂੰ ਵੀ ਪੁੱਛਦੇ ਹਾਂ ਕਿ ਮਾਤਾ ਇਹਨਾਂ ਦੇ ਕੀ ਲੱਗਦੇ ਆ ਔਰ ਕਿਵੇਂ ਵਾਕਿਆ ਜਿਹੜਾ ਹੋਇਆ ਸੀ। ਕੀ ਨਾਮ ਹੈ ਭੈਣ?
ਹਾਂਜੀ, ਮੇਰਾ ਨਾਮ ਜੋਤੀ ਹੈ।
ਕੀ ਉਦਣ ਹੋਇਆ ਸੀ ਜਿੱਦਣ ਇਹ ਛੱਤ ਡਿੱਗੀ ਮਾਤਾ ਉੱਪਰ?
ਇਹ ਬਾਰਿਸ਼ਾਂ ਦੇ ਕਾਰਨ, ਬਹੁਤ ਜ਼ਿਆਦੀਆਂ ਬਾਰਿਸ਼ਾਂ ਪੈ ਰਹੀਆਂ ਸੀਗੀਆਂ ਤੇ ਔਰ ਮੰਮੀ ਜੀ ਨਹਾ ਕੇ ਗਏ ਸੀ ਅੰਦਰ। ਉਸ ਤੋਂ ਬਾਅਦ ਉਹ ਥੋੜ੍ਹੀ ਥੋੜ੍ਹੀ ਛੱਤ ਡਿੱਗਣੀ ਸ਼ੁਰੂ ਹੋਈ ਤੇ ਫਿਰ ਮਤਲਬ ਵਾਹਵਾ ਡਿੱਗ ਗਈ ਤੇ ਸਾਨੂੰ ਪਤਾ ਚੱਲਿਆ, ਅਸੀਂ ਫਿਰ ਉਹਨਾਂ ਨੂੰ ਬਾਹਰ ਕੱਢ ਕੇ ਲੈ ਆਂਦਾ।
ਤੁਸੀਂ ਵੀ ਨਾਲ ਹੀ ਸੀ ਉਦੋਂ ਜਦੋਂ?
ਹਾਂਜੀ, ਹਾਂਜੀ, ਅਸੀਂ ਵੀ ਨਾਲ ਸੀ, ਮੇਰੇ ਬਾਲਾ ਵੱਜਿਆ ਸੀਗਾ। ਤੇ ਵੈਸੇ ਹੁਣ ਮੈਂ ਵੀ ਠੀਕ ਹਾਂ ਬਸ। ਹੁਣ ਬਾਕੀ ਅੱਜ ਮੈਂ ਸ਼ੁਕਰਗੁਜ਼ਾਰ ਕਰਨੀ ਆ ਇਸ ਵੀਰਾਂ ਦਾ, ਪੱਤਰਕਾਰਾਂ ਦੇ ਜ਼ਰੀਏ ਜੋ ਸਾਡੇ ਘਰੇ ਅੱਜ DSP ਸਾਹਿਬ ਜੀ ਆਏ ਸੀਗੇ ਔਰ ਸਾਡੀ ਮਦਦ
ਭੈਣ ਜੀ, ਤੁਹਾਨੂੰ ਦੱਸ ਦਈਏ, ਉਹ SSP ਸਾਹਿਬ ਸੀ, ਫਿਰੋਜ਼ਪੁਰ ਦੇ ਕਪਤਾਨ। ਹਾਂ, ਤੁਹਾਨੂੰ ਨਹੀਂ ਪਤਾ, ਚਲੋ ਅਸੀਂ ਦੱਸ ਦਿੰਦੇ ਹਾਂ।
SSP ਸਾਹਿਬ ਸੀ, ਫਿਰੋਜ਼ਪੁਰ ਦੇ ਕਪਤਾਨ, ਔਰ ਉਹ ਸਾਡੇ ਮਦਦ ਵਾਸਤੇ ਲਈ ਅੱਜ ਆਏ ਸੀਗੇ ਤੇ ਉਹਨਾਂ ਨੇ ਸਾਡੀ ਮਦਦ ਲੈਣ ਦਾ ਫੈਸਲਾ ਕੀਤਾ ਹੈ ਔਰ ਕੱਲ੍ਹ ਤੋਂ ਕੰਮ ਸ਼ੁਰੂ ਕਰਨ ਜਾ ਰਹੇ ਆ ਔਰ ਪੱਤਰਕਾਰ ਵੀਰਾਂ ਦੇ ਜ਼ਰੀਏ ਸਾਨੂੰ ਇਹ ਸਹੂਲਤ ਮਿਲਣ ਜਾ ਰਹੀ ਹੈ।
ਭੈਣ ਜੀ, ਕਿੱਦਾਂ ਦਾ ਲੱਗ ਰਿਹਾ ਵੀ ਆਪਾਂ ਬਾਹਰ ਰਹਿ ਰਹੇ ਸੀ, ਇੱਕ ਅਸੀਂ ਦੇਖਿਆ ਬੜੇ ਹਾਲਾਤ ਮਾੜੇ ਨੇ, ਤੰਬੂ 'ਚ ਰਹਿਣਾ ਤੁਹਾਨੂੰ ਪੈ ਰਿਹਾ ਸੀ, ਤੇ ਹੁਣ ਆਪਣੇ ਦੀਵਾਰ ਤੋਂ ਸਿਰ ਤੇ ਛੱਤ ਬਣੇਗੀ, ਉਹ ਵੀ ਇੱਕ ਪੁਲਿਸ ਦੇ ਵੱਡੇ ਅਫਸਰ ਦੇ ਕਰਕੇ, ਕਿੱਦਾਂ ਦਾ ਲੱਗ ਰਿਹਾ ਹੈ?
ਮੈਂ ਬਿਆਨ ਨਹੀਂ ਕਰ ਸਕਦੀ ਕਿ ਮੈਂ ਇੰਨੀ ਜ਼ਿਆਦਾ ਦੁਖੀ ਸਾਂ ਨਾ, ਮੈਂ ਅੱਜ ਘਰ ਦੇ ਪਿੱਛੇ ਦੁਖੀ ਸੀ, ਹੁਣ ਮੇਰਾ ਘਰ ਜਦੋਂ ਬਣ ਜਾ ਰਿਹਾ ਨਾ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਤੇ ਔਰ ਤੁਹਾਡਾ ਵੀ ਬਹੁਤ ਬਹੁਤ ਦਿਲ ਤਹਿ ਤੋਂ ਤੁਹਾਡਾ ਵੀ ਧੰਨਵਾਦ ਕਰਨੀ ਆ ਮੈਂ।
ਭੈਣ ਜੀ, ਧੰਨਵਾਦ ਕਰਨਾ ਮਾਲਕ ਦਾ, ਉਹ ਸਾਰੇ ਮਾਲਕ ਦੀ ਬਦੌਲਤ ਹੋ ਰਿਹਾ ਹੈ, ਬੰਦਾ ਕੋਈ ਕੁਝ ਨਹੀਂ ਕਰ ਸਕਦਾ। ਅਸੀਂ ਜਰੀਆ ਵਾਂ ਇੱਕ, ਕਿ ਅਸੀਂ ਜਰੀਆ ਬਣ ਕੇ ਪਹਿਲਾਂ ਵੀ ਖਬਰ ਲਾਈ ਸੀ ਜਦੋਂ ਇਹ ਮਾਤਾ ਦੇ ਉੱਪਰ ਛੱਤ ਡਿੱਗੀ ਸੀ। ਅੱਜ ਫਿਰ ਉਹਨਾਂ ਨੇ, ਸਾਹਿਬ ਨੇ ਦੇਖੀ, SSP ਸਾਹਿਬ ਨੇ ਦੇਖੀ ਹੈ ਤੇ ਉਹ ਤੁਹਾਡੇ ਕੋਲ ਚੱਲ ਕੇ ਆ ਗਏ ਹੈ ਵੀ ਉਹਨਾਂ ਦਾ ਫਰਜ਼ ਬਣਿਆ, ਉਹਨਾਂ ਨੂੰ ਸਾਨੂੰ ਲੱਗਾ ਵੀ ਸਾਨੂੰ ਕਰਨਾ ਚਾਹੀਦਾ। ਹੁਣ ਕਿੱਦਾਂ ਆਪਣੀ ਛੱਤ ਬਣੇਗੀ, ਹੁਣ ਰੋਣਾ ਨਹੀਂ ਹੈ, ਹੁਣ ਖੁਸ਼ੀ ਦੇ ਆਂਸੂ ਰੋਣੇ ਆ। ਜੇ ਰੋਣਾ ਤਾਂ ਇਹ ਦੁੱਖ ਨਾਲ ਨਹੀਂ ਰੋਣਾ ਪੈਣਾ।
ਮੈਂ ਕੀ ਦੱਸਾਂ, ਮੈਂ ਦੱਸ ਹੀ ਨਹੀਂ ਸਕਦੀ, ਖੁਸ਼ੀ ਦਾ ਟਿਕਾਣਾ ਹੀ ਨਹੀਂ ਹੈਗਾ ਕਿ ਸਾਡਾ ਘਰ ਬਣ ਜਾ ਰਿਹਾ। ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਮੈਂ ਕਹਿੰਦੀ ਹਾਂ ਪ੍ਰਮਾਤਮਾ ਨੂੰ ਹੋਰ ਵੀ ਗਹਿਰੀ, ਮਤਲਬ ਵੀ ਹੋਰ ਵੀ ਉਹਨੂੰ ਤਰੱਕੀ ਬਖਸ਼ੇ ਜੋ ਸਾਡੇ ਘਰ ਵਾਸਤੇ ਆਏ ਸੀ ਅੱਜ।
ਹਾਂ ਬਿਲਕੁਲ। ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਦੋ ਬੱਚੇ ਨੇ।
ਤੇ ਇਹ ਮਾਤਾ ਕੀ ਲੱਗਦੇ ਤੁਹਾਡੇ?
ਇਹ ਮਾਤਾ ਮੇਰੀ ਮੰਮੀ ਹੈ ਤੇ ਵੀ ਬਹੁਤ ਸਮੇਂ ਤੋਂ ਵੀ ਐਸੇ ਘਰ ਵਿੱਚ ਰਹਿ ਰਹੇ ਸੀ ਅਸੀਂ ਤੇ ਅੱਜ ਸਾਡੀ ਸੁਣੀ ਰੱਬ।
ਤੇ ਭੈਣ ਜੀ, ਤੁਹਾਡਾ ਜਿਹੜਾ ਘਰ ਵਾਲਾ ਉਹ ਕੀ ਕਰਦਾ?
ਮੇਰੇ ਘਰ ਵਾਲਾ ਮਤਲਬ ਠੀਕ ਨਹੀਂ ਰਹਿੰਦਾ ਹੈਗਾ ਗਾ, ਦਿਮਾਗ ਦੀ ਨਾਲੀ ਫਟੀ ਸੀ, ਉਸ ਦੇ ਕਾਰਨ ਉਹਦੇ ਤੋਂ ਕੰਮ ਜ਼ਿਆਦਾ ਨਹੀਂ ਹੋ ਸਕਦਾ। ਮਤਲਬ ਵਿੱਚੋਂ ਦੀ ਇੱਕ ਦਿਹਾੜੀ ਲਾ ਲਈ ਜਾਂ ਦੋ ਲਾ ਲਈਆਂ ਤਾਂ ਫਿਰ ਉਸ ਤੋਂ ਬਾਅਦ ਉਹ ਘਰੇ, ਉਹਨਾਂ ਤੋਂ ਕੰਮ ਨਹੀਂ ਹੁੰਦਾ ਹੈਗਾ।
ਭੈਣ ਜੀ, ਫਿਰ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਕਰਦੇ ਤੁਸੀਂ?
ਘਰ ਦਾ ਗੁਜ਼ਾਰਾ ਮਤਲਬ ਕਦੀ ਤਾਂ ਮੈਂ ਕੰਮ ਤੇ ਚਲੀ ਜਾਂਦੀ ਹਾਂ ਤੇ ਕਦੇ ਮਤਲਬ ਵੀ ਉਹ ਟਾਈਮ ਮਾੜਾ ਮੋਟਾ ਗੁਜ਼ਾਰਾ ਸਾਰਨੇ ਆ ਮੈਂ ਆਪਣੇ ਘਰ ਦਾ।
ਤੁਸੀਂ ਕੀ ਕਰਦੇ ਹੋ ਕੰਮ?
ਮੈਂ ਦਿਹਾੜੀ ਦੱਪਾ।
ਦਿਹਾੜੀ?
ਹਾਂਜੀ, ਜੇ ਕਿਤੇ ਹੋਰ ਕੰਮ ਮਿਲੇ ਤੇ ਚਲੇ ਜਾਈਦਾ ਕਿਸੇ ਦੇ ਘਰ 'ਚ।
ਦੇਖੋ, ਬਿਲਕੁਲ ਕਿਸ ਤਰ੍ਹਾਂ ਮਤਲਬ ਹਾਲਾਤ ਸੀਗੇ, ਪ੍ਰਮਾਤਮਾ ਦਾ ਸ਼ੁਕਰ ਅਸੀਂ ਕਰਦੇ ਹਾਂ ਵੀ ਉਹਨਾਂ ਨੇ ਵੀ ਇਸ ਵੀਡੀਓ ਨੂੰ ਦੇਖਿਆ ਔਰ ਸਾਡੇ ਚੈਨਲ ਦੇ ਉੱਪਰ ਇਹ ਖਬਰ ਲੱਗੀ ਔਰ ਉਹਨਾਂ ਨੇ ਉਦੋਂ ਹੀ ਡਿਸਾਈਡ ਕਰ ਲਿਆ ਸੀ ਵੀ ਮੈਂ ਇਸ ਦੀ ਹੈਲਪ ਜ਼ਰੂਰ ਮਾਤਾ ਦੀ ਕਰਾਂਗੇ, ਤਾਂ ਕਿ ਕੁਝ ਦੁਨੀਆ ਦੇ ਐਵੇਂ ਦੇ ਲੋਕ ਨਾ ਰਹਿਣ ਜਿਨ੍ਹਾਂ ਨੂੰ ਇਹ ਨਾ ਲੱਗੇ ਵੀ ਸਾਡਾ ਸਹਾਰਾ ਜਿਹੜਾ ਉਹ ਕੋਈ ਨਹੀਂ ਬਣ ਰਿਹਾ, ਅਸੀਂ ਦੁਨੀਆ ਤੇ ਇਕੱਲੇ ਹਾਂ। ਉਹ ਇਕੱਲਾਪਨ ਕਿਸੇ ਨੂੰ ਮਹਿਸੂਸ ਨਹੀਂ ਹੋਣਾ ਚਾਹੀਦਾ। ਬੇਸ਼ੱਕ ਬਹੁਤ ਅੱਛੇ ਨੇ ਇਹਨਾਂ ਦੇ ਆਂਢ ਗੁਆਂਢ ਵਾਲੇ ਜਿਨ੍ਹਾਂ ਨੇ ਉਦਣ ਆ ਕੇ ਇਹਨਾਂ ਦੀ ਹੈਲਪ ਕੀਤੀ ਹੈ, ਮਾਤਾ ਨੂੰ ਕੱਢਿਆ ਹੈ ਇੱਥੋਂ। ਪਰ ਫਿਰ ਵੀ ਕਈ ਜਗ੍ਹਾ ਤੇ ਸਾਡੀਆਂ ਵੀ ਮਜਬੂਰੀਆਂ ਇਨਸਾਨਾਂ ਦੀਆਂ ਹੋ ਜਾਂਦੀਆਂ ਵੀ ਜਿੱਥੋਂ ਇੰਨਾ ਪੈਸਾ ਨਹੀਂ ਲੱਗਦਾ, ਨਹੀਂ ਲਗਾ ਸਕਦਾ, ਪਰ ਫਿਰ ਵੀ ਜਿਹੜੇ ਆ ਉਹ ਸਾਡੇ ਐਵੇਂ ਦੇ ਪ੍ਰਸ਼ਾਸਨ 'ਚ ਐਵੇਂ ਦੇ ਅਫਸਰ ਮੌਜੂਦ ਨੇ, ਜਿਹੜੇ ਲੋਕਾਂ ਦੀ ਵਾਸਤੇ ਮਸੀਹਾ ਜਿਹੜੇ ਆ ਉਹ ਬਣ ਕੇ ਆਏ ਨੇ। ਮਾਤਾ ਜੀ ਨਾਲ ਵੀ ਗੱਲਬਾਤ ਕਰਦੇ ਹਾਂ। ਮਾਤਾ ਜੀ, ਕੀ ਨਾਮ ਹੈ?
ਮੰਗੋ ਮੇਰੇ ਪੁੱਤ ਨਾਂ ਹੈ।
ਮਾਤਾ ਜੀ, ਕੀ ਅੱਜ ਆਏ ਸੀਗੇ ਇੱਥੇ ਤੁਹਾਡੇ ਕੋਲ ਪੁਲਿਸ ਦੇ ਅਧਿਕਾਰੀ, ਅਫਸਰ ਵੱਡੇ, ਕਿੱਦਾਂ ਲੱਗ ਰਿਹਾ ਜੋ ਕਹਿ ਕੇ ਗਏ ਨੇ ਕਿ ਦੋ ਜਿਹੜੇ ਬਣਨਗੇ ਕਮਰੇ ਪਾ ਕੇ ਦਿਆਂਗੇ, ਘਰ ਬਣੇਗਾ?
ਹਾਂਜੀ। ਹਾਂਜੀ, ਉਹ ਆਏ ਸੀਗੇ, ਉਹ ਕਹਿੰਦੇ ਤੁਹਾਡੇ ਦੋ ਕਮਰੇ ਪਾਵਾਂਗੇ, ਇੱਕ ਰਸੋਈ ਪਾ ਦਿਆਂਗੇ। ਹਾਂ, ਰਹਿਣ ਵਾਸਤੇ ਤੁਹਾਨੂੰ ਥਾਂ ਬਣਾ ਦਿਆਂਗੇ।
ਮਾਤਾ, ਠੀਕ ਲੱਗ ਰਿਹਾ ਹੁਣ ਘਰ ਆਪਣਾ ਬਣੂਗਾ, ਛੱਤ ਬਣ ਜੂਗੀ?
ਹਾਂਜੀ, ਹਾਂ। ਹਾਂਜੀ ਹਾਂਜੀ, ਠੀਕ ਲੱਗ ਰਿਹਾ ਮੈਨੂੰ।
ਹੁਣ ਤਾਂ ਕੋਈ ਮਿੱਟੀ ਵਾਲਾ ਘਰ ਜਾਂ ਉਹਦੀ ਨਹੀਂ ਲੋੜ ਪੈਣੀ?
ਹਾਂਜੀ ਹਾਂਜੀ, ਹੁਣ ਨਹੀਂ ਲੋੜ ਪੈਂਦੀ ਮੈਨੂੰ ਮਿੱਟੀ ਦੀ।
ਉਦੋਂ ਤੁਸੀਂ ਥੱਲੇ ਆ ਗਏ ਸੀਗੇ ਮਲਬੇ ਦੇ?
ਹਾਂਜੀ ਹਾਂਜੀ, ਮੈਂ ਬੈਠੀ ਸਾਂ ਤੇ ਮੈਂ ਬਸ ਮੇਰੀ ਨੂੰਹ ਦਵਾ ਦਾ ਮੈਨੂੰ ਖਿੱਚ ਕੇ ਲੈ ਆਈ ਜਦੋਂ ਡਿੱਗ ਪਿਆ ਤੇ ਇਹ ਮੁੰਡੇ ਭੱਜੇ ਤੇ ਦਵਾ ਦਾ ਮੇਰਾ ਸਮਾਨ ਕੱਢਤਾ, ਮੈਨੂੰ ਇਹ ਮੇਰੀ ਨੂੰਹ ਖਿੱਚ ਕੇ ਬਾਹਰ ਮੀਂਹ ਚ ਬਹਾ ਦਿੱਤਾ ਇਹਨੇ ਤੇ ਮੈਂ ਬਾਹਰ ਮੰਜੇ ਤੇ ਬਹਿ ਗਈ।
ਇਹ ਬਾਰਿਸ਼ ਕਰਕੇ ਹੋ ਗਿਆ?
ਹਾਂਜੀ ਹਾਂਜੀ, ਬਾਰਿਸ਼ ਕਰਕੇ ਹੋ ਗਿਆ। ਹਾਂਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਤਾਰਾ ਜੀ।
ਕੀ ਇਹਨਾਂ ਦੇ ਨਾਲ ਗੁਆਂਢ ਚੋਂ?
ਗੁਆਂਢੀ ਆਂ ਜੀ।
ਕਿਵੇਂ ਅੱਜ ਤੁਹਾਡੇ ਸਾਹਮਣੇ ਆਏ ਆ ਇੱਥੇ SSP ਫਿਰੋਜ਼ਪੁਰ ਦੇ?
ਹਾਂਜੀ।
ਕਿਵੇਂ ਮਾਤਾ ਦਾ ਘਰ ਬਣਨ ਜਾ ਰਿਹਾ ਹੁਣ?
ਬਹੁਤ ਵਧੀਆ ਜੀ, ਬਹੁਤ ਧੰਨਵਾਦ ਜੀ ਉਹਨਾਂ ਦਾ, ਇਹਨਾਂ ਨੇ ਇੰਨੀ ਮਦਦ ਕੀਤੀ ਆ ਕੇ। ਬਾਰਿਸ਼ਾਂ ਦੇ ਵਿੱਚ ਇਹਨਾਂ ਦਾ ਮਕਾਨ ਡਿੱਗ ਪਿਆ ਸੀ ਤਾਂ ਉਦੋਂ ਦੀ ਖਬਰ ਲੱਗੀ ਹੋਈ ਸੀ ਤੁਹਾਡੇ ਚੈਨਲ ਤੇ, ਤਾਂ ਉਦੋਂ ਦੀ ਉਹਨਾਂ ਨੇ ਵੇਖ ਕੇ ਤੇ ਫਿਰ ਅੱਜ ਪਹੁੰਚੇ ਨੇ ਜੀ, ਤੇ ਅੱਜ ਮਕਾਨ ਇਹਨਾਂ ਨੂੰ ਦੇ ਗਏ ਨੇ ਜੀ ਦੋ, ਨਾਲ ਰਸੋਈ।
ਤੁਸੀਂ ਉਦੋਂ ਵੀ ਬੜੀ ਹੈਲਪ ਕੀਤੀ ਜਦੋਂ ਮਾਤਾ ਦਾ ਡਿੱਗਿਆ ਹੈਗਾ ਘਰ।
ਕੱਢਿਆ ਸੀਗਾ ਜੀ।
ਹਾਂ, ਜਦੋਂ ਛੱਤ ਇਹ ਥੱਲੇ ਨੱਪੇ ਗਏ ਸੀ?
ਹਾਂਜੀ, ਥੱਲੇ ਨੱਪੇ ਗਿਆ ਸੀ। ਬਾਅਦ ਵਿੱਚ ਵੀ ਅਸੀਂ ਇਹਨਾਂ ਨੂੰ ਬਾਹਰ ਤਰਪਾਲ ਦਾ ਤੰਬੂ ਬਣਾ ਕੇ ਦਿੱਤਾ ਤੇ ਸਮਾਨ ਵਿੱਚ ਰੱਖਿਆ ਹੋਇਆ ਜੀ।
ਜੀ, ਉਹ ਕਿੰਨਾ ਔਖਾ ਲੱਗਦਾ ਨਾ ਇੱਕ ਤੰਬੂ ਦੇ ਵਿੱਚ।
ਬਹੁਤ ਔਖਾ ਜੀ, ਬੜਾ ਔਖਾ ਜੀ, ਬਹੁਤ ਜ਼ਿਆਦਾ ਔਖਾ।
ਹਾਂ ਬਿਲਕੁਲ, ਦੇਖੋ ਤੁਸੀਂ ਤਸਵੀਰਾਂ ਰਾਹੀਂ ਦੇਖ ਰਹੇ ਹੋ ਸਾਰਾ, ਇਹਨਾਂ ਦੇ ਆਂਢ ਗੁਆਂਢ ਇਸ ਟਾਈਮ ਮੌਜੂਦ ਨੇ, ਕਿਉਂਕਿ ਹੁਣੇ-ਹੁਣੇ ਉਹ SSP ਫਿਰੋਜ਼ਪੁਰ ਜਿਹੜੇ ਉਹ ਹੋ ਕੇ ਗਏ ਨੇ। ਬਹੁਤ ਵਧੀਆ ਇੱਕ ਉਪਰਾਲਾ ਜਿਹੜਾ ਉਹ ਕਰਕੇ ਗਏ ਨੇ ਕਿ ਜਿਹੜੇ ਇਹਨਾਂ ਦੇ ਇਸ ਘਰ ਦੀ ਜਿਹੜੀ ਹੈ ਛੱਤ, ਸਿਰ ਦੀ ਛੱਤ ਬਣ ਜਾਏਗੀ, ਦੋ ਕਮਰੇ ਔਰ ਰਸੋਈ ਨਾਲ ਬਾਥਰੂਮ ਦੇ ਵਿੱਚ ਉਹ ਕਹਿ ਗਏ ਵੀ ਅਸੀਂ ਬਣਾ ਕੇ ਦਵਾਂਗੇ। ਔਰ ਆ ਕੇ ਉਹਨਾਂ ਨੇ ਖੁਦ ਦੇਖਿਆ ਵੀ ਹਾਲਾਤ ਜਿਹੜੇ ਨੇ ਘਰ ਦੇ ਕੋਈ ਬਾਹਲੇ ਠੀਕ ਨਹੀਂ ਸੀਗੇ, ਮਾੜੇ ਹਾਲਾਤ ਸੀਗੇ। ਔਰ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਉਹਨਾਂ ਦਾ ਕੀ ਕਹਿਣਾ, ਵੀ ਕਿਸ ਤਰ੍ਹਾਂ ਉਹਨਾਂ ਨੂੰ ਪਤਾ ਲੱਗਾ। ਗੱਲਬਾਤ SSP ਸਾਹਿਬ ਨਾਲ ਕਰਦੇ ਹਾਂ।
ਇਹ ਇੱਥੇ ਦੇਖਿਆ ਜਿਹੜਾ ਪਿਛਲੇ ਜਿਹੜੀ ਤਰਾਸਦੀ ਆਈ, ਬਹੁਤ ਜ਼ਿਆਦਾ ਮੀਂਹ ਹੋਏ ਆ ਤੇ ਨਾਲੇ ਫਲੱਡ ਆਇਆ, ਇਹਦੇ ਦੌਰਾਨ ਜਿਹੜਾ ਇਹਨਾਂ ਦਾ ਘਰ, ਮਾਤਾ ਇਹਨਾਂ ਦਾ ਘਰ ਦੇਖਿਆ, ਇਹ ਕੱਚਾ ਘਰ ਆ ਤੇ ਉਹ ਵੀ ਛੱਤ ਡਿੱਗ ਪਈ ਸੀ ਮਾਤਾ ਜੀ ਦੇ ਉੱਤੇ। ਤੇ ਆ ਮੈਂ ਦੇਖਿਆ ਇਹਨਾਂ ਦਾ ਬੜਾ, ਇਹਨਾਂ ਦੀ ਹਾਲਤ ਮਾੜੀ ਹੈ, ਜਿਵੇਂ ਬਾਕੀ ਦੋਨੇ ਛੱਤਾਂ ਦੂਜੀ ਵੀ ਡਿੱਗਣ ਵਾਲੀ ਹੈ। ਤੇ ਅਸੀਂ ਪਰਮਾਤਮਾ ਦੀ ਕਿਰਪਾ ਹੈ ਜਿਹੜੀ, ਜਿਨ੍ਹਾਂ ਕੋਲ ਜੇ ਕੁਛ ਪਰਮਾਤਮਾ ਨੇ ਵੱਧ ਦਿੱਤਾ ਹੋਵੇ ਉਹਨਾਂ ਨੂੰ ਮਦਦ ਕਰਨੀ ਚਾਹੀਦੀ ਹੈ। ਤੇ ਆਪਾਂ ਤਾਂ ਫਿਰ ਵੀ ਇਹ ਸ਼ੇਰ ਸ਼ਾਹ ਵਲੀ ਟਰਸਟ ਜਿਹੜੇ ਸਾਡੇ ਇੱਥੇ ਉਹਦਾ ਮੈਂ ਚੇਅਰਮੈਨ ਹੈ, ਉਹਦੇ ਵੱਲੋਂ ਅਸੀਂ ਡਿਸਾਈਡ ਕੀਤਾ ਵੀ ਇਹਨਾਂ ਦੇ ਆਹ ਜਿਹੜੇ ਕੱਚਾ ਕੋਠਾ ਹੈ, ਇਸ ਨੂੰ ਆਪਾਂ ਪੱਕਾ ਇਹਦਾ ਕਮਰੇ ਬਣਾ ਕੇ ਦੇਵਾਂਗੇ ਤੇ ਤਾਂ ਕਿ ਇਹਨਾਂ ਨੂੰ ਇੱਥੇ ਰਹਿਣ ਦੀ ਇੱਥੇ ਦਿੱਕਤ ਨਾ ਆਵੇ। ਮਾਤਾ ਜੀ ਜਿਹਦੇ ਉੱਤੇ ਛੱਤ ਵੀ ਡਿੱਗੀ ਹੈ, ਉਹਨਾਂ ਨੂੰ ਇੱਥੇ ਕੋਈ ਨਾ ਕੋਈ ਸਹੂਲਤ ਮਿਲ ਸਕੇ। ਤੇ ਸਾਡੇ ਇਹ ਇੱਕ, ਤੁਸੀਂ ਇਹ ਨਹੀਂ ਕਹਿ ਸਕਦੇ ਵੀ ਇਹ ਕੋਈ ਬਹੁਤ ਵੱਡੀ ਗੱਲ ਹੈ, ਇਹ ਸਾਡਾ ਫਰਜ਼ ਬਣਦਾ ਜੇ ਕਿਸੇ ਨੂੰ ਕੋਈ ਦਿੱਕਤ ਹੈ ਤੇ ਉਹਨਾਂ ਦੀ ਜੇ ਲੋੜ ਪੈਣ ਤੇ ਆਪਾਂ ਮਦਦ ਕਰ ਸਕੀਏ, ਜੇ ਉਹਨਾਂ ਦੇ ਕਿਸੇ ਕੰਮ ਆ ਸਕੀਏ। ਤੇ ਇਹ ਸਾਰਿਆਂ ਨੂੰ, ਬਾਕੀ ਵੀ ਲੋਕਾਂ ਨੂੰ ਵੀ ਅੱਗੇ ਵੱਧ ਚੜ੍ਹ ਕੇ ਆਉਣਾ ਚਾਹੀਦਾ ਤੇ ਤਾਂ ਕਿ ਅਜਿਹੇ ਲੋਕ ਜਿਹੜੇ ਗਰੀਬ ਕੋਈ ਹੈਗੇ ਆ, ਉਹਨਾਂ ਦੀ ਇਹੋ ਜਿਹੇ ਸਮੇਂ ਦੌਰਾਨ ਮਦਦ ਕੀਤੀ ਜਾ ਸਕੇ।
ਤੇ ਕਰ ਦੇਣਾ।
ਆ ਤੁਹਾਡੀ ਖਬਰ ਜਿਹੜੀ ਤੁਹਾਡੀ ਦੇਖੀ ਸੀਗੀ, ਜਿਹੜੀ ਤੁਸੀਂ ਪਹਿਲਾਂ ਵੀ ਵੀਡੀਓ ਪਾਈ ਸੀ, ਜਦੋਂ ਛੱਤ ਇਹਨਾਂ ਦੇ ਉੱਪਰ ਡਿੱਗ ਪਈ ਸੀ, ਥੱਲੇ ਇਹ ਪਏ ਸੀ, ਆਂਢ ਗੁਆਂਢ ਵਾਲਿਆਂ ਨੇ ਇਹਨਾਂ ਨੇ ਆ ਕੇ ਕੱਢਿਆ ਉਹਨਾਂ ਨੂੰ ਥੱਲੋਂ। ਤੇ ਇਹ ਚਲੋ ਇਹਦਾ ਮਾੜੇ ਜਿਹੜਾ ਆਹ ਸਾਰਾ ਮਿੱਟੀ ਦਾ ਹੀ ਹੈ ਜਿਹੜਾ ਇਹਨਾਂ ਦਾ ਕਮਰੇ ਬਣੇ ਹੋਏ ਆ। ਤੇ ਅਜਿਹੇ ਬਹੁਤ ਸਮਾਂ ਹੋ ਗਿਆ ਜਿਹੜਾ ਮੈਂ ਦੇਖੇ ਨੂੰ ਵੀ ਕੋਈ ਇਹੋ ਜਿਹੇ ਮਾੜੇ ਹਾਲਾਤਾਂ 'ਚ ਰਹਿ ਰਹੇ ਹੋਣ। ਤੇ ਆਪਾਂ ਨੂੰ ਜੇ ਪਰਮਾਤਮਾ ਵੱਲੋਂ ਕੋਈ ਸਮਰੱਥਾ ਦਿੱਤੀ ਹੈ ਤਾਂ ਆਪਾਂ ਨੂੰ ਸਾਰਿਆਂ ਨੂੰ ਮਦਦ ਕਰਕੇ ਸਾਹਮਣੇ ਆਉਣਾ ਚਾਹੀਦਾ।